ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਦਿਖਾ ਰਹੇ ਹਾਂ ਤੁਹਾਨੂੰ ਅੱਜ ਦਾ ਦਿਨ। ਧੁੱਪ ਤੇ ਅੱਜ ਬਹੁਤ ਸੋਹਣੀ ਨਿਕਲੀ ਆ, ਪਰ ਲੱਗਦੀ ਧੁੱਪ ਜਮਾਂ ਨਹੀਂ, ਕਿਉਂਕਿ ਹਵਾ ਇੰਨੀ ਕੁ ਤੇਜ਼ ਚੱਲਦੀ ਆ। ਜਦੋਂ ਹਵਾ ਚੱਲਦੀ ਹੁੰਦੀ ਆ, ਸਾਹਮਣੇ ਤੁਹਾਨੂੰ ਦਰਖਤ ਦਿਖ ਰਹੇ ਹੋਣਗੇ, ਹਵਾ ਚੱਲਦੀ ਆ, ਦੇਖੋ ਕਿੰਨੀ ਤੇਜ਼। ਉਹ ਦੇਖੋ ਨੀਚੇ। ਤੇ ਧੁੱਪ ਦਾ ਕੋਈ ਅਸਰ ਹੀ ਨਹੀਂ ਹੁੰਦਾ, ਜਿੰਨੀ ਮਰਜ਼ੀ ਧੁੱਪ ਨਿਕਲੀ ਹੋਵੇ, ਅੰਦਰ ਜੋ ਹੈ ਆਪਾਂ ਅੰਦਰ ਬੈਠ ਕੇ ਸ਼ੀਸ਼ਿਆਂ ਵਿੱਚ ਜਦੋਂ ਧੁੱਪ ਆਉਂਦੀ ਆ, ਉਹ ਫੀਲ ਹੁੰਦੀ ਆ ਕਿ ਹਾਂ ਧੁੱਪ ਹੈ। ਤੇ ਬਾਹਰ ਨਿਕਲ ਕੇ ਤਾਂ ਧੁੱਪ ਬਿਲਕੁਲ ਹੀ ਨਹੀਂ ਲੱਗਦੀ, ਕਿਉਂਕਿ ਹਵਾ ਇੰਨੀ ਕੁ ਜ਼ਿਆਦਾ ਤੇਜ਼ ਹੁੰਦੀ ਆ, ਪਤਾ ਹੀ ਨਹੀਂ ਚੱਲਦਾ ਕਿ ਧੁੱਪ ਨਿਕਲੀ ਆ ਜਾਂ ਨਹੀਂ ਨਿਕਲੀ। ਠੰਡ ਬਹੁਤ ਜ਼ਿਆਦਾ ਹੋ ਚੁੱਕੀ ਆ। ਆਵਾਜਾਈ ਦੇਖੋ, ਕੋਈ ਆ ਰਿਹਾ, ਕੋਈ ਜਾ ਰਿਹਾ, ਬਿਜ਼ੀ ਲਾਈਫ ਆ ਸਭ ਦੀ। ਇਹ ਦੇਖੋ, ਰੋਬਿਨ ਲੰਚ ਕਰਕੇ ਬੈਠਾ, ਫ੍ਰੀ ਹੋ ਗਿਆ। ਰੋਬਿਨ ਡਰਾਇੰਗ ਬਹੁਤ ਸੋਹਣੀ ਕਰਨ ਲੱਗ ਗਿਆ। ਇਹਨੇ ਘਰ ਦੀ ਕੋਈ ਕੰਧ ਹੀ ਨਹੀਂ ਛੱਡੀ ਡਰਾਇੰਗ ਕਰਨ ਕੰਨੀਓਂ। ਦੇਖੋ, ਲੈ ਕੇ ਪੈਨਸਲ ਸਾਰੇ ਪਾਸੇ ਡਰਾਇੰਗ ਕਰਦਾ ਰਹਿੰਦਾ ਆਪਦੀ, ਪਤਾ ਹੀ ਨਹੀਂ ਲੱਗਦਾ ਕਦੋਂ ਇਹਨੇ ਗਾਚੇ ਮਾਚੇ ਸਭ ਪਾਸੇ ਕਰ ਦੇਣੇ ਆ। ਹਾਂਜੀ ਹਾਂਜੀ, ਰੁਕ ਜਾਓ, ਰੁਕ ਜਾਓ, ਹੋ ਗਏ ਫਿਨਿਸ਼, ਤੁਸੀਂ ਕੱਢਦੇ ਹੋ, ਰੁਕ ਜਾਓ ਇੱਕ ਮਿੰਟ। ਅੱਗੇ ਦਿਖਾਉਂਦੇ ਹਾਂ ਰਾਫਾ ਕੀ ਕਰ ਰਹੀ ਆ। ਲਓ ਜੀ, ਰਾਫਾ ਨੂੰ ਬਹੁਤ ਜ਼ਿਆਦਾ ਠੰਡ ਲੱਗ ਰਹੀ ਹੈ, ਆਪਦੇ ਬਿਸਤਰੇ ਵਿੱਚ ਆ ਕੇ ਲੁੱਕ ਕੇ ਬੈਠ ਗਈ ਆ। ਠੰਡ ਲੱਗੀ ਰਾਫੀ? ਠੰਡ ਲੱਗਦੀ ਆ? ਇਹਨੂੰ ਹੁਣ ਮੈਂ ਇੱਥੇ ਹੀਟਰ ਲਾਉਂਦੀ ਆ ਤੇ ਫਿਰ ਇਹ ਆਰਾਮ ਨਾਲ ਸੌਂ ਜੂਗੀ। ਤੇ ਇਹਦੇ ਕੋਲ ਮੈਂ ਫੈਨ ਕਰਕੇ ਗਰਮ ਹਵਾ ਵਾਲਾ ਲਗਾ ਦਿੰਦੀ ਹੁੰਦੀ ਆ ਤੇ ਫਿਰ ਆਰਾਮ ਨਾਲ ਸੌਂ ਜਾਂਦੀ ਆ। ਅੱਜ ਤੇ ਇੱਥੇ ਬੈਠੀ ਆ, ਪਰ ਇੱਥੇ ਨਹੀਂ ਬਹਿੰਦੀ ਹੈਗੀ ਜ਼ਿਆਦਾ। ਇਹ ਬੈੱਡ ਜਾਂ ਫਿਰ ਇਹ ਸੋਫਿਆਂ 'ਤੇ ਚੜ੍ਹ ਕੇ ਬਹਿੰਦੀ ਆ, ਇਹਨੂੰ ਇੱਥੇ ਬੈਠਣਾ ਘੱਟ ਹੀ ਪਸੰਦ ਆ। ਤੇ ਹੁਣ ਬੈਠੀ ਇੱਦਾਂ ਹੀ ਬਸ ਆ ਕੇ। ਰੂਬੀ ਨਾ, ਲਾਈਟ ਆਫ ਕਰ ਲਓ ਪੁੱਤ। ਇਹ ਦੇਖੋ, ਆ ਗਈ ਸਾਡੀ ਰੂਬਾ। ਹਾਂਜੀ, ਨੋ। ਇਹਨੇ ਸਾਰੇ ਪਾਸੇ ਪੰਗੇ ਲੈਣੇ ਆ, ਇਹਨੇ ਕੋਈ ਨਹੀਂ ਛੱਡਣਾ ਗੇਟ ਖੋਲ੍ਹਣ ਕੰਨੀਓ। ਇਹ ਸਟੋਰ ਦੇ ਵਿੱਚ ਵੜ ਰਿਹਾ ਹੁਣ ਕਿ ਸਟੋਰ 'ਚ ਜਾਵਾਂ ਤੇ ਪੰਗੇ ਲਵਾਂ, ਅੰਦਰੋਂ ਸਮਾਨ ਸਮੂਨ ਸਿੱਟਾਂ। ਇਹ ਦੇਖੋ ਕਿੱਦਾਂ ਕਸ਼ਮੀਰੀਆ ਬਣ ਕੇ ਘੁੰਮ ਰਿਹਾ, ਇਹਨੇ ਕੱਪੜੇ ਪਾਏ ਹੋਏ ਨੇ ਇਹਦੇ। ਇਹਨੇ ਸਾਰੇ ਪਾਸੇ ਪੰਗੇ ਲੈਣੇ ਹੁੰਦੇ ਆ। ਨਹੀਂ ਨਹੀਂ, ਲਾਈਟ ਕਿਉਂ ਔਨ ਕਰਦੇ ਹੋ? ਰੂਬਾ, ਰੂਬਾ, ਦੇ ਦੋ ਪੁੱਤ, ਤੋੜ ਦੋਗੇ। ਨੋ, ਤੋੜ ਦੋਗੇ। ਲਓ ਜੀ, ਦੇਖੋ, ਉਹ ਆਪਣੀ ਪੋਜੀਸ਼ਨ ਲੈ ਚੁੱਕੇ ਆ। ਉਹ ਕਹਿੰਦਾ ਮੇਰੇ ਤੋਂ ਹੁਣ ਮੰਮਾ ਡੱਬੀ ਖੋਹੇਗੀ, ਤੇ ਉਹ ਲੁੱਕ ਗਿਆ ਬੈੱਡ ਦੇ ਨੀਚੇ ਜਾ ਕੇ। ਉਹ ਹੁਣ ਨਹੀਂ ਦੀਂਦੇ ਤੁਸੀਂ ਮੰਮਾ ਨੂੰ ਪੁੱਤ, ਬਿਲਕੁਲ ਹੀ ਨਹੀਂ ਪਤਾ ਚੱਲਦਾ ਤੁਸੀਂ ਕਿੱਥੇ ਲੁੱਕ ਗਏ। ਇਹ ਤੁਹਾਡੇ ਕੰਮ ਦੀ ਨਹੀਂ ਹੈਗੀ, ਦੇ ਦਿਓ, ਵਾਪਸ ਕਰ ਦਿਓ। ਇਹ ਇੱਦਾਂ ਦੇ ਬੱਚੇ ਅੱਜ ਕੱਲ੍ਹ ਦੇ, ਬਹੁਤ ਚੁਸਤ ਕਹਾਉਂਦੇ ਆਪਣੇ ਆਪ ਨੂੰ। ਬੁੱਬੂ, ਆ ਜਾਓ, ਬਾਹਰ ਆ ਜਾਓ। ਹਾਂਜੀ, ਮੰਮਾ ਨੂੰ ਦੇ ਦਿਓ ਪੁੱਤ, ਮੰਮਾ ਨੂੰ ਦੇ ਦਿਓ। ਇਹ ਤੋੜ ਦੋਗੇ ਤੁਸੀਂ? ਮਿਰਚੀ ਆ ਪੁੱਤ, ਇਹ ਨਹੀਂ ਲੈਣੀ ਤੁਸੀਂ, ਦਿਓ ਮੰਮਾ ਨੂੰ। ਇਹ ਦੇਖੋ, ਰੋਬਿਨ ਦੀ ਡਰਾਇੰਗ ਚਾਰੇ ਪਾਸੇ ਆ, ਇਹਨੇ ਕੋਈ ਦੀਵਾਰ ਛੱਡੀ ਨਹੀਂ ਘਰ ਦੀ ਡਰਾਇੰਗ ਕਰਨ ਕੰਨੀ। ਹਾਂਜੀ ਹਾਂਜੀ, ਨਹੀਂ ਰੋਬਿਨ, ਮੰਮਾ ਨੂੰ ਦੇ ਦਿਓ ਪੁੱਤ।
ਮੰਮਾ ਨੂੰ ਦੇ ਦੋ, ਦੇ ਦੋ। ਕਿੱਥੇ ਛੁਪੋਗੇ? ਹਾਂਜੀ, ਕਿੱਥੇ? ਦੇ ਦੋ, ਦੇ ਦੋ, ਦੇ ਦੋ, ਦੇ ਦੋ, ਦੇ ਦੋ। ਕਿੱਥੇ ਜਾਣਾ, ਕਿੱਥੇ ਜਾਣਾ? ਖੜੇ ਹੋ ਜਾਓ, ਖੜੇ। ਇਹ ਚੱਲ ਰਿਹਾ ਇਹਦਾ ਕੋਕੋ ਮੈਲਨ। ਇਹ ਤੇ ਪੂਰਾ ਖੁਸ਼ ਰਹਿੰਦਾ, ਸਾਰਾ ਦਿਨ ਇਹ ਕੋਕੋ ਮੈਲਨ ਦੇਖੇਗਾ। ਫੋਨ ਛੱਡ ਕੇ ਟੀਵੀ ਤੇ, ਟੀਵੀ ਛੱਡ ਕੇ ਫੋਨ ਤੇ, ਸਾਰਾ ਦਿਨ ਇਹਨੇ ਇਦਾਂ ਹੀ ਚੱਲਣਾ। ਰੋਬਿਨ, ਰੋਬਿਨ, ਇਹ ਕੀ? ਨੋ। ਦੇ ਦੋ ਪੁੱਤ, ਮੰਮਾ ਨੂੰ ਦੇ ਦੋ ਤੁਸੀਂ, ਮੰਮਾ ਨੂੰ ਦੋ। ਰੋਬਿਨ, ਆ ਦੇਖੋ ਰਾਫੀ ਆ ਗਈ। ਰਾਫੀ ਕਹਿੰਦੀ ਮੈਂ ਬਾਹਰ ਜਾਣਾ। ਰਾਫੀ, ਧੁੱਪ ਹੈ ਨਹੀਂ ਗੀ ਬਾਹਰ? ਹੈਗੀ ਆ ਬਟ ਲੱਗਣੀ ਨਹੀਂ ਤੈਨੂੰ ਜਮੇ। ਰਾਫਾ ਸਾਡੀ ਹੁਣ ਧੁੱਪ ਸੇਕਣ ਜਾ ਰਹੀ ਆ, ਪਰ ਧੁੱਪ ਹੈ ਨਹੀਂ ਬਿਲਕੁਲ ਵੀ ਲੱਗਣੀ ਇਹਨੂੰ, ਕਿਉਂਕਿ ਹਵਾ ਬਹੁਤ ਜ਼ਿਆਦਾ ਚੱਲੇ। ਦੇਖ ਕਿੱਦਾਂ ਕੰਬਦੀ ਹੈ। ਚੱਲ ਅੰਦਰ ਹੀ ਆ ਜਾ। ਵੇ ਨਹੀਂ, ਵੇ ਨਹੀਂ, ਵੇ ਨਹੀਂ। ਰਾਫਾ ਨੂੰ ਪਤਾ ਚੱਲ ਗਿਆ ਕਿ ਮੈਂ ਨਹੀਂ ਬੈਠ ਸਕਦੀ ਬਾਹਰ, ਇੰਨੀ ਜ਼ਿਆਦਾ ਹੈਗੀ ਆ ਠੰਡ, ਹਵਾ ਬਹੁਤ ਜ਼ਿਆਦਾ ਚੱਲਦੀ। ਚੱਲ ਬੈਠ ਜਾ, ਇੱਧਰ ਆ ਜਾ। ਪੀਨੂ, ਵੇ ਨੀ, ਵੇ ਨੀ ਕੁਆ, ਵੇ ਨੀ। ਇਹ ਹੁਣ ਕਹਿੰਦੀ ਹੈ ਮੈਂ ਸੋਫੇ ਤੇ ਜਾ ਕੇ ਬੈਠਾਂਗੀ। ਹੁਣ ਇਹ ਅੰਦਰ ਰੂਮ ਵਿੱਚ ਜਾਂਦੀ ਹੈ, ਜਿੱਥੇ ਇੱਕ ਧੁੱਪ ਹੋਊਗੀ ਰੂਮ ਵਿੱਚ ਆਈ, ਇਹਨੇ ਉੱਥੇ ਬੈਠਣਾ ਜਾ ਕੇ। ਬੈਠੋ ਤੁਸੀਂ ਇੱਥੇ, ਹਜੇ ਆ ਲੈਣ ਦੋ ਧੁੱਪ। ਬੈਠੋ, ਬੈਠ ਜੋ। ਹਾਂਜੀ, ਡਾਂਸ ਕਰ ਰਹੇ ਹੋ? ਹਾਂਜੀ, ਉਧਰ ਨਹੀਂ ਜਾਣਾ। ਰੋਬਿਨ, ਨੋ, ਇਹ ਨਹੀਂ, ਨੋ, ਨੋ, ਨੋ। ਨਹੀਂ, ਤੁਸੀਂ ਫੇਰ ਪੈਨਸਲ ਚੱਕੋਗੇ ਜਾ ਕੇ। ਨਹੀਂ, ਤੁਸੀਂ ਵੀਰ ਜੀ ਦੀਆਂ ਕਿਤਾਬਾਂ ਖਿੰਡਾ ਦੋਗੇ। ਨੋ ਰੋਬਿਨ, ਨੋ, ਨੋ ਪੁੱਤ, ਵੀਰ ਜੀ ਕੁੱਟਣਗੇ ਆ ਕੇ ਫਿਰ। ਨਹੀਂ। ਹੁਣ ਇਹਨੂੰ ਪੈਨਸਲਾਂ ਚਾਹੀਦੀਆਂ। ਹੁਣ ਇਹ ਪੈਨਸਲ ਜਾਂ ਕਲਰ ਲੱਭ ਰਿਹਾ ਕਿ ਮੈਨੂੰ ਪੈਨਸਲ ਜਾਂ ਕਲਰ ਲੱਭੇ ਤੇ ਮੈਂ ਆਪਣੀ ਡਰਾਇੰਗ ਸਟਾਰਟ ਕਰਾਂ। ਹੈਂ, ਕੰਧਾਂ ਤੇ ਨਹੀਂ ਪੁੱਤ ਡਰਾਇੰਗ ਕਰਦੇ ਹੁੰਦੇ। ਹੁਣ ਦੇਖੇਗਾ ਇਹਦੇ ਵਿੱਚ ਕੁਝ ਹੈ, ਕੋਈ ਪੈਨਸਲ ਮੇਰੇ ਕੰਮ ਦੀ, ਤਾਂ ਮੈਂ ਆਪਣਾ ਸਟਾਰਟ ਕਰ ਸਕਾਂ। ਹਾਂਜੀ, ਬਸ ਇਹੀ ਲੈ ਕੇ ਜਾਓਗੇ? ਨਹੀਂ ਪੁੱਤ, ਮੂੰਹ 'ਚ ਨਹੀਂ ਪਾਉਂਦੇ। ਰੋਬਿਨ, ਚਲੋ ਠੀਕ ਹੈ, ਇਹ ਲੈ ਲਓ, ਹੋਰ ਨਹੀਂ ਕੁਛ ਚੱਕਣਾ ਆਪਾਂ, ਬਸ ਕਰੋ। ਲਓ ਜੀ, ਬੈਲ ਵੱਜ ਗਈ ਆ, ਪਾਪਾ ਆ ਗਏ। ਰਾਫਾ ਨੇ ਭੌਂਕਣਾ ਸ਼ੁਰੂ ਕਰ ਦਿੱਤਾ। ਹਾਂਜੀ, ਇਹਨੂੰ ਖੁਸ਼ੀ ਹੁੰਦੀ ਹੈ ਜਦੋਂ ਪਾਪਾ ਆਉਂਦੇ ਆ ਕਿ ਪਾਪਾ ਆ ਗਏ ਆ। ਹਾਂਜੀ, ਬੜੀ ਜਲਦੀ ਹੁੰਦੀ ਹੈ ਇਹਨੂੰ ਕਿ ਜਲਦੀ ਮਿਲਾਂ। ਰੁਕ ਜਾ, ਵੇਟ ਕਰ। ਰੂਬਾ ਨੂੰ ਕੋਈ ਨਹੀਂ ਪਤਾ ਪਾਪਾ ਨੇ ਬੈਲ ਮਾਰ ਦਿੱਤੀ ਹੈ ਕਿ ਮੈਂ ਭੱਜ ਕੇ ਪਾਪਾ ਨੂੰ ਮਿਲਣਾ। ਰਾਫਾ ਜ਼ਿਆਦਾ ਪਿਆਰ ਕਰਦੀ ਹੈ ਰੂਬਾ ਨਾਲ। ਹਾਂਜੀ, ਰੁਕ ਜਾਓ, ਰੁਕ ਜਾਓ, ਆ ਜਾਣ ਦੋ, ਵੇਟ ਤੇ ਕਰ।
ਲਿਫਟ ਖੁੱਲ੍ਹ ਚੁੱਕੀ ਹੈ, ਪਾਪਾ ਆ ਚੁੱਕੇ ਨੇ। ਪਾਪਾ ਫੇਰ ਸ਼ਾਂਤੀ 'ਚ ਬੈਠ ਗਈ ਹੈ, ਕਹਿੰਦੀ ਪਾਪਾ ਆ ਗਏ, ਆਰਾਮ ਨਾਲ ਬੈਠੋ। ਇਹ ਹੈ ਜ਼ਿੰਦਗੀ ਦਾ ਅਸਲੀ ਸਕੂਨ। ਰਾਫਾ ਨਾਲੇ ਸੌਂ ਰਹੀ ਆ, ਨਾਲੇ ਵਿਟਾਮਿਨ ਡੀ ਲੈ ਰਹੀ ਆ। ਕੋਈ ਪਤਾ ਨਹੀਂ ਅੱਧੀਆਂ ਕੁ ਅੱਖਾਂ ਵਿਚਾਰੀ ਦੀਆਂ ਖੁੱਲ੍ਹੀਆਂ ਪਈਆਂ ਨੇ, ਹੈਂ, ਪਤਾ ਨਹੀਂ ਸੁਪਨਾ ਸਪਨਾ ਦੇਖਦੀ ਹੋਣੀ ਆ ਕੋਈ। ਆਰਾਮ ਨਾਲ ਪਈ ਆ, ਘਰਾੜੇ ਚੱਲਦੇ ਆ ਇਹਦੇ। ਐਸ਼ ਆ ਜ਼ਿੰਦਗੀ ਦੀ, ਆਰਾਮ ਨਾਲ ਖਾਵੋ, ਪੀਵੋ, ਸੋਵੋ, ਕੋਈ ਟੈਨਸ਼ਨ।